ਅੱਜ ਛੱਬੀ ਜਨਵਰੀ ਦੇ ਮੌਕੇ ਤੇ ਜਿਹੜਾ ਰਾਸ਼ਨ ਵੰਡਣ ਆਏ ਹੋ, ਕਿਵੇਂ ਦੇਖਦੇ ਹੋ ਤੇ ਕਿੰਨੇ ਕੁ ਪਰਿਵਾਰਾਂ ਅੱਜ ਰਾਸ਼ਨ ਵੰਡਿਆ ਗਿਆ?
ਹਰਮਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਛੱਬੀ ਜਨਵਰੀ ਦੀਆਂ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਵੱਲੋਂ ਲੱਖ ਲੱਖ ਮੁਬਾਰਕਾਂ ਅਤੇ ਜਿੰਨੇ ਵੀ ਤੁਹਾਡੇ ਫਾਲੋਅਰਸ ਇਹਨਾਂ ਨੂੰ ਵੀਡੀਓ ਨੂੰ ਦੇਖਣਗੇ, ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਾਂ। ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਇਹ ਸਾਡੇ ਮਾਤਾ ਜੀ ਨੇ, ਇੱਕ ਇਹਨਾਂ ਦਾ ਪੋਤਾ ਹੈ ਛੋਟਾ ਨਾਲ ਇਹਨਾਂ ਦੇ, ਇਹਨਾਂ ਨੂੰ ਅਸੀਂ ਨੇ ਅੱਜ ਰਾਸ਼ਨ ਪ੍ਰੋਵਾਈਡ ਕਰਾਇਆ, ਰਾਸ਼ਨ ਦਿੱਤਾ ਸਾਡੇ ਰਮਨਦੀਪ ਕਰਤਾਰਪੁਰਾ ਜੀ ਤੋਂ ਸਹਿਯੋਗ ਨਾਲ ਨਾਭਾ ਦੇ। ਅਤੇ ਇਹ ਅਸੀਂ ਪਹਿਲਾਂ ਵੀ ਕਈ ਪਰਿਵਾਰ ਨੇ ਜਿਹੜੇ ਉਹਨਾਂ ਨੂੰ ਰਾਸ਼ਨ ਦੇ ਚੁੱਕੇ ਹਾਂ। ਜਿਸ ਕਿਸੇ ਦਾ ਵੀ ਸਾਨੂੰ ਪਤਾ ਲੱਗਦਾ ਕਿ ਉਹਨੂੰ ਜ਼ਰੂਰਤ ਆ, ਤਾਂ ਉਹ ਜ਼ਰੂਰਤਮੰਦ ਕੋਲ ਦਲਿਤ ਸਮਾਜ ਸੇਵਾ ਸੰਗਠਨ ਜ਼ਰੂਰ ਆਪਣੀ ਜੋ ਸਰਦਾ ਹੁੰਦਾ, ਜਿੰਨਾ ਸਾਡੇ ਤੋਂ ਸਰਦਾ ਉਨਾ ਅਸੀਂ ਉਹਨਾਂ ਕੋਲ ਰਾਸ਼ਨ ਪਹੁੰਚਾਉਂਦੇ ਹਾਂ ਜੀ।
ਦਲਿਤ ਸਮਾਜ ਸੇਵਾ ਸੰਗਠਨ ਦਾ ਕਿੰਨੇ ਕੁ ਜਿਹੜੇ ਲੋਕ ਆ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ?
ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਜੀ ਕਿ ਤੁਸੀਂ ਵੱਧ ਤੋਂ ਵੱਧ ਸੰਗਠਨ ਦੇ ਨਾਲ ਜੁੜੋ ਅਤੇ ਜੁੜ ਕੇ ਜਿਹੜੀ ਇਹ ਸਾਡੇ ਗੁਰੂ ਮਹਾਰਾਜ ਸਾਨੂੰ ਇਨਸਾਨੀਅਤ ਦੀ ਸੇਵਾ ਲਈ ਕਹਿ ਕੇ ਗਏ ਨੇ, ਤਾਂ ਉਹ ਸੇਵਾ ਨੂੰ ਅਸੀਂ ਅੱਗੇ ਵਧਾਈਏ। ਅਤੇ ਮੈਂ ਇੱਥੇ ਇੱਕ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਜੀ, ਤੁਸੀਂ ਪੰਜ ਕਿੱਲੋ ਕਣਕ ਦੇਣ ਵਾਲੇ ਹੋ, ਪੰਜ ਕਿੱਲੋ ਕਣਕ ਨਾਲ ਕਿਹੜੇ ਗਰੀਬ ਦਾ ਢਿੱਡ ਭਰੂਗਾ ਇੱਕ ਮਹੀਨਾ? ਤੁਸੀਂ ਰਾਸ਼ਨ ਦਿਓ, ਖੁੱਲ੍ਹਾ ਰਾਸ਼ਨ ਦਿਓ, ਕੋਈ ਗਰੀਬ ਬੰਦੇ ਸਰਵੇ ਕਰਵਾਓ, ਜਿਹਦੇ ਕਿਸੇ ਦੇ ਪੁੱਤ ਨਹੀਂ ਹੈਗਾ, ਜਿਹਦੇ ਕਿਸੇ ਦੇ ਸਿਰ 'ਤੇ ਪਤੀ ਨਹੀਂ ਹੈਗਾ। ਇਹ ਮਾਤਾ ਜਿਵੇਂ ਇਹ ਵਿਚਾਰੀ ਇਕੱਲੇ ਆਪਣੇ ਪੋਤੇ ਦੇ ਨਾਲ ਰਹਿ ਰਹੀ ਆ, ਅਤੇ ਇਹੋ ਜਿਹੇ ਬੰਦਿਆਂ ਦੇ ਸਰਵੇ ਕਰਵਾ ਕੇ ਉਹਨਾਂ ਦੇ ਘਰੇ ਰਾਸ਼ਨ ਪਹੁੰਚਾਉਂਦਾ ਕਰੋ, ਘੱਟੋ ਘੱਟ ਉਹਦਾ ਮਹੀਨਾ ਤਾਂ ਲੰਘੇ ਉਸ ਰਾਸ਼ਨ ਦੇ ਨਾਲ।
ਕੀ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ, ਕਿਸ ਤਰ੍ਹਾਂ ਤੁਹਾਡੇ ਨਾਲ ਜਿਹੜਾ ਮਾ ਮਾ ਮਾਲ ਤੇ ਤਾਲਮੇਲ ਹੋ ਸਕਦਾ ਹੈ?
ਸਾਡੇ ਨਾਲ ਮੇਰਾ ਕੰਟੈਕਟ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਸਤਾਸੀ ਤਰਾਨਵੇਂ ਤਿੰਨ ਉਨਤਾਲੀ। ਮਿੰਨੀ ਆਪਣੇ ਫੈਕਟਰੀ ਏਰੀਏ ਦੇ ਵਿੱਚ ਸਾਡਾ ਦਫ਼ਤਰ ਹੈ ਜੀ, ਪਹਿਲੇ ਗੋਲ ਚੌਕ ਦੇ ਨੇੜੇ ਆਪਣੇ ਸ਼੍ਰੀ ਗੁਰੂ ਰਵਿਦਾਸ ਮੰਦਿਰ, ਉਹਦੇ ਬਿਲਕੁਲ ਨਾਲ ਹੀ ਸਾਡਾ ਆਫਿਸ ਹੈ ਮੱਛੀ ਮਾਰਕੀਟ ਦੇ ਵਿੱਚ। ਤਾਂ ਉੱਥੇ ਜਦੋਂ ਮਰਜ਼ੀ ਸਾਨੂੰ ਕੋਈ ਵੀ ਬ- ਇਨਸਾਨ ਮਿਲ ਸਕਦਾ ਜੀ ਆ ਕੇ।